ਸਾਰੇ ਕਿਸਾਨ ਵੀਰੋਂ ਨੂੰ P I industries ਵੱਲੋਂ ਸਤਿ ਸ੍ਰੀ ਅਕਾਲ। ਮੇਰਾ ਨਾਮ ਵਿਜੇ ਚੌਹਾਨ ਹੈ। ਮੈਂ ਆਪਣੀ ਪੜ੍ਹਾਈ ਐਮਐਸਸੀ ਐਗਰੀਕਲਚਰ ਕੀਤੀ ਹੈ। ਮੈਂ P I industry ਦੇ ਵਿੱਚ ਪਿਛਲੇ ਦਸ ਸਾਲ ਚ ਕੰਮ ਕਰਦਾ ਪਿਆ ਔਰ ਮੈਂ ਮਾਰਕੀਟਿੰਗ ਮੈਨੇਜਰ ਕੇ ਤੌਰ ਤੇ ਲੁਧਿਆਣਾ ਰੀਜਨ 'ਚ ਕੰਮ ਕਰਦਾ ਪਿਆ। P I industries ਪੰਜ ਮੁੱਖ ਅਗਰਣੀ ਕੰਪਨੀ 'ਚ ਸ਼ਾਮਿਲ ਹੈ ਔਰ ਪਿਛਲੇ ਸੱਤਰ ਸਾਲ 'ਚ ਖੇਤੀਬਾੜੀ 'ਚ ਕੰਮ ਕਰਦੀ ਪਈ ਹੈ। ਪੱਚੀ ਲੱਖ ਦੇ ਕਰੀਬਨ ਜਿਹੜੇ ਜ਼ਿਮੀਦਾਰ ਹੈ, ਉਹਨਾਂ ਦੇ ਨਾਲ ਆਪਾਂ ਜੁੜੇ ਹੋਏ ਹੈ ਔਰ ਉਹਨਾਂ ਨੂੰ ਵਧੀਆ ਜਿਹੜੀ ਟੈਕਨੋਲੋਜੀ ਹੈ ਉਹ ਪ੍ਰੋਵਾਈਡ ਕਰਾਉਂਦੇ ਪਏ ਹੈ। ਸਮੇਂ-ਸਮੇਂ 'ਚ P I industries ਨਵੇਂ-ਨਵੇਂ ਉਤਪਾਦ ਦੇ ਕੇ ਕਿਸਾਨਾਂ ਨੂੰ ਜਿਹੜੀ ਉਹਨਾਂ ਦੀ ਸਮੱਸਿਆ ਹੈ ਉਸ ਦਾ ਨਿਦਾਨ ਕਰਦੀ ਪਈ ਹੈ। P I industries ਸਮਾਜਿਕ ਕਾਰਜ, ਸਿੱਖਿਆ ਔਰ ਸਵਾਸਥ ਸੰਬੰਧਿਤ ਇਨ ਚੀਜ਼ਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਜਿੱਦਾਂ ਤੁਸੀਂ ਸਾਰੇ ਜਾਣਦੇ ਹੋ, ਕੋਵਿਡ ਉੱਨੀ ਮਹਾਮਾਰੀ ਜਿਹੜੀ ਹੈ ਉਹ ਅਭੀ ਟਲੀ ਨਹੀਂ ਹੈ। ਇਸ ਦੇ ਨਾਲ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਨਿਯਮਿਤ ਅੰਤਰਾਲ 'ਚ ਆਪਣੇ ਹੱਥ ਜਿਹੜੇ ਆ ਉਹ ਧੋਤੇ ਰਹਿਣਾ ਹੈ, ਮਾਸਕ ਲਾ ਕੇ ਰਹਿਣਾ ਹੈ, ਨਾਲੇ ਸੋਸ਼ਲ ਡਿਸਟੈਂਸ ਦਾ ਪਾਲਨ ਕਰਨਾ ਹੈ ਔਰ ਜਿਹੜੇ ਭਾਰਤ ਸਰਕਾਰ ਦੁਆਰਾ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਉਹਨਾਂ ਦਾ ਪਾਲਨ ਕਰਨਾ ਹੈ। ਕਣਕ ਜਿਹੜੀ ਹੈ ਹਰਿਆਣਾ ਅਤੇ Punjab ਦੀ ਇੱਕ ਮੁੱਖ ਫਸਲ ਹੈ ਔਰ ਇਸ ਫਸਲ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਆਂਦੀ ਹੈ ਉਹ ਹੈ ਗੁੱਲੀ ਡੰਡੇ ਦੀ। ਗੁੱਲੀ ਡੰਡੇ ਨੂੰ ਕੰਟਰੋਲ ਕਰਨੇ ਵਾਸਤੇ, ਇਸ ਦਾ ਪ੍ਰਬੰਧਨ ਕਰਨੇ ਵਾਸਤੇ ਜ਼ਿਮੀਦਾਰ ਕਈ ਤਰ੍ਹਾਂ ਦੀ ਦਵਾਈਆਂ ਕਰਦਾ ਪਿਆ ਹੈ। ਉਸ ਦੀ ਜਿਹੜੀ ਹੈ ਡੋਜ਼ ਵੀ ਬਹੁਤ ਵਧਾ ਕੇ ਕਰਦਾ ਪਿਆ, ਜਿਸ ਦੇ ਪਰਿਣਾਮ ਕੀ ਆਉਂਦੇ ਹੈ ਕਿ ਫਸਲ ਜਿਹੜੀ ਹੈ ਉਹ ਪੀਲੀ ਪੈ ਜਾਂਦੀ ਹੈ ਔਰ ਕੁਝ ਜਗ੍ਹਾ ਫਸਲ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ ਔਰ ਉਸ ਦਾ ਜਿਹੜਾ ਖਰਚਾ ਹੈ ਉਹ ਬਹੁਤ ਜ਼ਿਆਦਾ ਹੋ ਜਾਂਦਾ ਹੈ। ਉਹਨੂੰ ਰੇਹ ਵੀ ਪਾਉਣਾ ਪੈਂਦਾ ਹੈ ਔਰ ਸਪਰੇ ਵੀ ਤਿੰਨ ਸੇ ਚਾਰ ਸਪਰੇ ਕਰਨੀ ਪੈਂਦੀ ਹੈ। ਇਸ ਚੀਜ਼ ਨੂੰ ਵੇਖਦੇ ਹੋਏ P I industries ਨੇ ਇੱਕ ਨਵਾਂ ਉਤਪਾਦ, ਜਿਸ ਦੇ ਵਿੱਚ ਕਈ ਸਾਲਾਂ ਦੀ ਰਿਸਰਚ ਹੈ, ਉਹ ਦਿੱਤਾ ਹੈ, ਜਿਸ ਦਾ ਨਾਂ awkira ਹੈ। Awkira ਜਿਹੜਾ ਇਹ ਜਾਪਾਨੀ ਤਕਨੀਕ ਦੇ ਨਾਲ ਬਣਾ ਹੋਇਆ ਪ੍ਰੋਡਕਟ ਹੈ ਜੋ ਗੁੱਲੀ ਡੰਡੇ ਤੇ ਆਜ਼ਾਦੀ ਦਿੰਦਾ ਹੈ। Awkira ਜਿਹੜਾ ਉਤਪਾਦ ਹੈ ਇਹ ਗੁੱਲੀ ਡੰਡੇ ਤੇ ਬਹੁਤ ਪ੍ਰਭਾਵੀ ਨਿਯੰਤਰਣ ਦਿੰਦਾ ਹੈ, ਲੰਬੇ ਸਮੇਂ ਤੱਕ ਨਿਯੰਤਰਣ ਦਿੰਦਾ ਹੈ ਔਰ ਫਸਲ ਲਈ, ਜਿਹੜੀ ਕਣਕ ਦੀ ਫਸਲ ਹੈ, ਉਸਕੇ ਲਈ ਬਿਲਕੁਲ ਸੇਫ ਹੈ, ਬਿਲਕੁਲ ਸੁਰੱਖਿਅਤ ਪ੍ਰੋਡਕਟ ਹੈ। Awkira ਵਰਤੋਂ ਕਰਤੇ ਸਮੇਂ ਕੁਝ ਚੀਜ਼ਾਂ ਦਾ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣੇ ਦੀ ਲੋੜ ਹੈ, ਜਿੱਦਾਂ ਕਿ ਖੇਤ ਸਮਤਲ ਹੋਣਾ ਚਾਹੀਦਾ ਔਰ ਉਸ ਖੇਤ ਦੇ ਵਿੱਚ ਰਹਿੰਦ ਖੂੰਹਦ ਨਹੀਂ ਹੋਣੀ ਚਾਹੀਦੀ। ਜ਼ੀਰੋ ਤੇ ਤਿੰਨ ਦਿਨ ਦੇ ਵਿੱਚ ਇਸ ਦਾ ਜਿਹੜਾ ਪ੍ਰਯੋਗ ਤੁਸੀਂ ਕਰ ਲੈਣਾ ਹੈ। Awkira ਦੀ ਵਰਤੋਂ ਫਲੈਟ ਫੈਨ ਨੋਜ਼ਲ ਦੇ ਨਾਲ ਕਰਨੀ ਹੈ। ਨਾਲੇ P I industry the machine ਜਿਹੜੀ ਤੁਹਾਡੇ ਏਰੀਏ 'ਚ ਉਪਲਬਧ ਹੈ, ਤੁਸੀਂ ਉਸ ਤੇ ਵੀ ਸਪਰੇ ਕਰਾ ਸਕਦੇ ਹੋ। ਇਹ ਜਿਹੜਾ ਉਤਪਾਦ ਹੈ ਇਹ Punjab ਐਗਰੀਕਲਚਰ ਯੂਨੀਵਰਸਿਟੀ ਔਰ ਹਰਿਆਣਾ ਐਗਰੀਕਲਚਰ ਯੂਨੀਵਰਸਿਟੀ ਤੇ ਸਿਫਾਰਿਸ਼ ਕੀਤਾ ਗਿਆ ਪ੍ਰੋਡਕਟ ਹੈ। Awkira ਦੀ ਵਰਤੋਂ ਕਿਨ ਪਰਿਸਥਿਤੀ ਦੇ ਵਿੱਚ ਨਹੀਂ ਕਰਨੀ ਹੈ? ਖੇਤ ਸਮਤਲ ਨਹੀਂ ਹੈ, ਖੇਤ ਦੇ ਵਿੱਚ ਬਹੁਤ ਜ਼ਿਆਦਾ ਢੇਲੇ ਹਨ, ਅਗਰ ਚੌਵੀ ਘੰਟੇ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਹੈ, ਹੈਪੀ ਸੀਡਰ ਔਰ ਜ਼ੀਰੋ ਟਿਲੇਜ ਤੇ ਇਸ ਦਵਾਈ ਦੀ ਵਰਤੋਂ ਨਹੀਂ ਕਰਨੀ ਹੈ। ਤੇਜ਼ ਹਵਾ ਦੇ ਵਿੱਚ awkira ਦਵਾਈ ਦਾ ਪ੍ਰਯੋਗ ਨਾ ਕरें। awkira ਪ੍ਰਯੋਗ ਦੀ ਵਿਧੀ: ਗਿਆਰਾਂ ਲੀਟਰ ਸਾਫ਼ ਪਾਣੀ ਇੱਕ ਬਾਲਟੀ ਦੇ ਵਿੱਚ ਲੈਣਾ ਹੈ, ਉਸ ਦੇ ਵਿੱਚ ਸੱਠ ਗ੍ਰਾਮ awkira ਜਿਹੜੀ ਹੈ ਉਹ ਚੰਗੀ ਤਰ੍ਹਾਂ ਘੋਲ ਲੈਣੀ ਹੈ। ਘੋਲਣੇ ਕੇ ਬਾਅਦ ਉਸ ਦੇ ਵਿੱਚ ਦੋ ਲੀਟਰ ਜਿਹੜੀ ਬੰਕਰ ਹੈ ਉਹ ਚੰਗੀ ਤਰ੍ਹਾਂ ਮਿਲਾ ਦੇਣੀ ਹੈ। ਜਿਹੜੀ ਫਲੈਟ ਫੈਨ ਨੋਜ਼ਲ ਹੁੰਦੀ ਹੈ, ਉਸ ਦੇ ਨਾਲ ਤੇਰੇ ਪੰਪ ਤੁਸੀਂ ਚੰਗੀ ਤਰ੍ਹਾਂ ਬਰਾਬਰ ਮਾਤਰਾ 'ਚ ਸਪਰੇ ਖੇਤ ਦੇ ਵਿੱਚ ਕਰ ਦੇਣਾ ਹੈ। awkira ਪ੍ਰਯੋਗ ਕਰਨੇ ਕੇ ਬਾਅਦ ਕਣਕ ਦੇ ਨਾਲ ਕੁਝ ਗੁੱਲੀ ਡੰਡਾ ਉੱਗੂਗਾ। ਤੁਸੀਂ ਵੇਖੋਗੇ, ਜਦੋਂ ਤੁਸੀਂ ਇੱਕੀ ਦਿਨ ਦੇ ਵਿੱਚ ਵਿੱਚ ਕਣਕ ਨੂੰ ਪਹਿਲਾ ਪਾਣੀ ਦਿਓਗੇ ਤਾਂ ਗੁੱਲੀ ਡੰਡਾ ਜਿਹੜਾ ਹੈ ਅਗਲੇ ਦਸ ਬਾਰਾਂ ਦਿਨ ਦੇ ਵਿੱਚ ਉਸ ਦਾ ਪ੍ਰਬੰਧਨ ਹੋਣਾ ਸ਼ੁਰੂ ਹੋ ਜਾਂਦਾ ਹੈ। awkira ਦਵਾਈ ਜਿਹੜੀ ਹੈ ਗੁੱਲੀ ਡੰਡੇ ਨੂੰ ਬਹੁਤ ਲੰਬੇ ਸਮੇਂ ਤੱਕ ਪ੍ਰਬੰਧਨ ਕਰਦੀ ਹੈ। ਪਿਛਲੇ ਸਾਲ ਜ਼ਮੀਂਦਾਰੋਂ ਨੇ ਜਿੱਥੇ ਬਹੁਤ ਜ਼ਿਆਦਾ ਅੜੀਅਲ ਗੁੱਲੀ ਡੰਡਾ ਸੀ, ਉੱਥੇ awkira ਦੀ ਵਰਤੋਂ ਕੀਤੀ। ਆਓ ਹੁਣ ਸੁਣਦੇ ਹਾਂ awkira ਦੀ ਕਹਾਣੀ ਕਿਸਾਨਾਂ ਦੇ ਜ਼ੁਬਾਨੀ।
ਪੀਆਈ ਇੰਡਸਟਰੀ ਦੀ ਜਿਹੜੀ awkira ਦਵਾਈ ਆ, ਉਹਦਾ ਵਾਢੀ ਕਰਨ ਤੋਂ ਬਾਅਦ ਜੋ ਮੈਂ ਪਾਇਆ ਵਾ ਵੀ ਜਿਹੜਾ ਮੇਰਾ ਤਕਰੀਬਨ ਤਕਰੀਬਨ ਇੱਕ ਕੁਆਂਟਲ ਤੇ ਪੰਜ ਕਿੱਲੋ ਦਾ ਫਰਕ ਆਇਆ ਅੱਧੇ ਏਕੜ ਦੇ ਵਿੱਚ।
ਜੀ, ਮੈਂ ਹੁਣ ਜਿਹਦੀ awkira ਲਾਇਆ ਸੀ ਉਹਦੀ ਕਟਿੰਗ, ਉਹ ਕਣਕ ਦੀ ਕਟਿੰਗ ਕੀਤੀ ਆ, ਇਹਦੇ ਨਾਲ ਮੈਨੂੰ ਦੋ ਕੁਆਂਟਲ ਅੱਧੇ ਕਿੱਲੇ ਮਗਰ ਫਰਕ ਪਿਆ।
ਜਿਹੜੇ ਖੇਤ 'ਚ ਅਸੀਂ awkira ਦਵਾਈ ਕਰੀ ਆ, ਉਹ ਦੂਜੇ ਖੇਤ ਨਾਲੋਂ ਅੱਧੇ ਕਿੱਲੇ 'ਚ ਇੱਕ ਕੁਆਂਟਲ ਸਾਡੀ ਕਣਕ ਵੱਧ ਨਿਕਲੀ।
ਪੀਆਈ ਕੰਪਨੀ ਦੀ awkira ਨਾਂ ਦੀ ਦਵਾਈ ਦਾ ਮੇਰੇ ਅੱਧੇ ਕਿੱਲੇ ਵਿੱਚ ਡੈਮੋ ਲਾਈ ਤੀ, ਜਿਹਦੇ ਵਿੱਚ ਗੁੱਲੀ ਡੰਡਾ ਕੁਛ ਨਹੀਂ ਹੋਇਆ। ਕਣਕ ਵੱਢਣ ਤੋਂ ਬਾਅਦ ਮੈਂ ਉਹਦਾ ਝਾੜ ਇੱਕ ਕੁਆਂਟਲ ਬਾਈ ਕਿੱਲੋ ਦੂਜੀ ਕਣਕ ਨੂੰ ਝਾੜ ਵੱਧ ਰਿਹਾ।
ਬਹੱਤਰ ਕਿਲੋ ਅੱਠ ਸੌ ਗ੍ਰਾਮ ਸਾਨੂੰ ਜਿਹ 'ਚ awkira ਪਾਈ ਸੀ ਉਹ ਤੋਂ ਝਾੜ ਵੱਧ ਮਿਲਿਆ।
awkira ਦਵਾਈ ਵਰਤਣ ਦੇ ਨਾਲ ਮੇਰੇ ਝਾੜ ਦੇ ਵਿੱਚ ਅੱਧੇ ਕਿੱਲੇ ਦੇ ਪਿੱਛੇ ਡੇਢ ਕੁਇੰਟਲ ਦਾ ਫਰਕ ਪਿਆ ਹੈ।
awkira ਦਾ ਡੈਮੋ ਲਾਇਆ ਸੀ ਆਪਾਂ ਅੱਧੇ ਕਿੱਲੇ 'ਚ, ਦੂਸਰੀ ਕਣਕ ਨਾਲੋਂ ਇੱਕ ਕੁਇੰਟਲ ਅੱਠ ਦਸ ਕਿਲੋ ਦਾ ਯਾਨੀ ਕਿ ਵਜਨ ਵੱਧ ਨਿਕਲਿਆ।
awkira का डेम्बू लगाया ਸੀ, पाँच मण का फर्क ਪਿਆ, ਵਾਧੂ ਨਿਕਲਾ एक एकड़ के हिसाब ਨਾਲ। तूड़ी भी आम किले से तीन निकलती है, हमारे दो आधे किले में निकले हैं।
ਪੰਜ ਮਣ ਇੱਕ ਇੱਕ ਕਿੱਲੇ ਮਗਰ ਉਹਦਾ ਝਾੜ ਵੱਧ ਆਈ awkira ਦਾ, ਜਿਹੜੇ ਤੇ ਆਪਾਂ ਦਵਾਈ ਛਿੜਕੀ ਆ। ਵਧੀਆ ਦਾਣੇ ਸੀਗੇ ਉਹਦੇ, ਮੋਟੇ ਸੀਗੇ ਦੂਜੀ ਕਣਕ ਨਾਲੋਂ।
awkira spray आधे एकड़ में लगाया था, उसका जो झाड़ आया वो साढ़े सताई मन आधे किले का आया है।
मेरा नाम मनोज कलियार है। मैं पीआई इंडस्ट्रीज लिमिटेड में पिछले ढाई साल से as a regional manager Ludhiana Punjab में काम कर रहा हूँ। हमने पिछले पाँच साल में awkira के डेमोन्स्ट्रेशन अलग अलग जगह में Punjab में लगाए, जिसका परिणाम फार्मर्स के लिए बहुत ही सफल रहा। पीआई इंडस्ट्रीज लिमिटेड इंडिया की टॉप पाँच एग्रोकेमिकल कंपनी में से एक कंपनी है।
और हम पिछले सत्तर सालों से पच्चीस लाख किसानों को सर्विस प्रोवाइड कर रहे हैं। पिछले साल पीआई इंडस्ट्रीज लिमिटेड ने awkira को फार्मर के बीच लॉन्च किया। awkira को हमारे विक्रेताओं ने अपने फार्मर्स तक जिन फील्ड में अड़ियल गुल्ली डंडे का वास था वहां तक लेके गए। उसके परिणाम हमने अपने विक्रेताओं को जाके फील्ड के अंदर दिखाए और वो लोग बहुत ही सेटिस्फाइड थे awkira के रिजल्ट के साथ। आइए अब सुनते हैं awkira की कहानी हमारे विक्रेता बंधुओं की जबानी।
ਪਿਛਲੇ ਸਾਲ awkira ਦਵਾਈ ਸਾਡੇ ਏਰੀਆ ਵਿੱਚ ਲਾਂਚ ਕੀਤੀ। ਮੈਂ ਵੀ ਇਸ ਦਵਾਈ ਨੂੰ ਤਿੰਨ ਸੌ ਏਕੜ ਵਿੱਚ ਸਪਰੇਅ ਕਰਵਾਇਆ। ਉਹਨਾਂ ਦੇ ਪ੍ਰਤੀ ਏਕੜ ਦੋ ਤੋਂ ਢਾਈ ਕੁਇੰਟਲ ਦੇ ਝਾੜ ਵਿੱਚ ਵੀ ਵਾਧਾ ਹੋਇਆ। ਸਾਡੇ ਏਰੀਏ ਦੇ ਕਿਸਾਨ awkira ਦਵਾਈ ਦਾ ਇਸ ਸਾਲ ਵੀ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹਨ।
awkira ਦਵਾਈ ਦਾ ਕਿਸਾਨਾਂ ਨੇ ਪ੍ਰਯੋਗ ਕੀਤਾ ਸੀ, ਉੱਥੇ ਕਰੀਬ ਪ੍ਰਚਲਿਤ ਨਦੀਨ ਨਾਸ਼ਕਾਂ ਦੀ ਜਿੱਥੇ ਵਰਤੋਂ ਹੋ ਰਹੀ ਹੈ, ਉਹਨਾਂ ਖੇਤਾਂ ਨਾਲੋਂ ਢਾਈ ਤੋਂ ਤਿੰਨ ਕੁਇੰਟਲ ਪ੍ਰਤੀ ਏਕੜ ਝਾੜ ਦੇ ਵਿੱਚ ਫਰਕ ਆਇਆ ਹੈ।
ਮੈਂ ਆਪਣੇ ਕੁਝ ਜ਼ਿਮੀਂਦਾਰਾਂ ਨੂੰ ਪਿਛਲੇ ਸਾਲ awkira ਦਵਾਈ ਦੀ ਵਰਤੋਂ ਕਰਵਾਈ ਸੀ। ਉਹਨਾਂ ਦਾ ਰਿਜ਼ਲਟ ਬਹੁਤ ਵਧੀਆ ਆਇਆ ਤੇ ਗੁੱਲੀ ਡੰਡਾ ਬਿਲਕੁਲ ਵੀ ਨਹੀਂ ਜੰਮਿਆ। ਪੈਦਾਵਾਰ ਅੱਗੇ ਨਾਲੋਂ ਕੁਇੰਟਲ ਦੋ ਕੁਇੰਟਲ ਦਾ ਫਰਕ ਪੈ ਗਿਆ ਹੈ।
ਲਾਸਟ ਈਅਰ ਇੱਕ ਪੀ ਆਈ ਕੰਪਨੀ ਦਾ ਪ੍ਰੋਡਕਟ ਆਇਆ ਸੀ awkira। ਮੈਂ ਆਪਣੇ ਜਿੰਨੇ ਵੀ ਕਸਟਮਰ ਆ, ਉਹਨਾਂ ਨੂੰ ਪੱਚੀ ਤੋਂ ਲੈ ਕੇ ਤੀਹ ਏਕੜ ਦੇ ਵਿੱਚ ਵਿੱਚ ਯੂਜ਼ ਕਰਵਾਇਆ। ਲਾਈਕ ਕਰਦੇ ਕਸਟਮਰ, ਵਧੀਆ ਲੱਗਿਆ ਉਹਨਾਂ ਨੂੰ।
ਪੀਆਈ ਕੰਪਨੀ ਦੀ awkira ਦਵਾਈ ਵੇਚੀ, ਜਿਸ ਦਾ ਕਿ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ। ਅਸੀਂ ਉਹਨਾਂ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਜਾ ਕੇ ਵੇਖਿਆ ਤੇ ਮੇਲਾ ਵੀ ਕਰਾਇਆ। ਸਾਰੇ ਇਸ ਦਵਾਈ ਤੋਂ ਬਹੁਤ ਹੀ ਸੰਤੁਸ਼ਟ ਹਨ।
ਪੀਆਈ ਕੰਪਨੀ ਦੀ awkira ਦਵਾਈ ਪਿਛਲੇ ਸਾਲ ਅਸੀਂ ਤੀਹ ਪੈਂਤੀ ਕਿੱਲਿਆਂ ਦੀ ਦਵਾਈ ਵੇਚੀ ਸੀਗੀ, ਜਿਹਦੇ ਵਿੱਚ ਸਾਰੇ ਜ਼ਿਮੀਂਦਾਰ ਸੈਟੀਸਫਾਈ ਸੀਗੇ, ਵਧੀਆ ਰਿਜ਼ਲਟ ਆਏ ਨੇ ਸਾਨੂੰ।
ਪਿਛਲੀ ਵਾਰ ਪੀਆਈ ਕੰਪਨੀ ਦੀ ਇੱਕ ਦਵਾਈ ਆਈ ਸੀ awkira ਨਾਮ ਨਾਲ, ਪੈਂਤੀ ਤੋਂ ਚਾਲੀ ਏਕੜ ਦੇ ਜ਼ਿਮੀਂਦਾਰਾਂ ਨੂੰ ਕੁਛ ਮਤਲਬ ਇਹ ਸਪਰੇਅ ਕਰਵਾਈ। ਜਦੋਂ ਜ਼ਿਮੀਂਦਾਰਾਂ ਦਾ ਫੀਡਬੈਕ ਲਿਆ ਗਿਆ, ਉਹਨਾਂ ਨੂੰ ਸੰਤੁਸ਼ਟੀ ਹੋਈ।
ਹੁਣ ਤੁਸੀਂ ਸਮਝਿਓ awkira ਦੇ ਨਾਲ ਅੜੀਅਲ ਗੁੱਲੀ ਡੰਡੇ ਦਾ ਪ੍ਰਬੰਧਨ ਕੀਤਾ ਜਾ ਸਕਦਾ ਹੈ। ਪੀਆਈ ਇੰਡਸਟਰੀਜ਼ ਵੱਲੋਂ ਤੁਹਾਨੂੰ ਆਉਣੇ ਵਾਲੀ ਹਾੜੀ ਫਸਲ ਦੀ ਬਹੁਤ ਬਹੁਤ ਸ਼ੁਭਕਾਮਨਾਏਂ।